ਹਾਂਜੀ ਲੈ ਹੀ ਆਂਦੀ ਮਸ਼ੀਨ ਵੀ। ਇਹ ਨਾ ਭਾਰਾਂ ਤੇ ਬੜੇ ਪੈਂਦੇ ਸੀ ਮੇਰਾ ਟਾਈਮ ਹੈ ਨਹੀਂ ਐ। ਮੈਂ ਉੱਥੇ ਗਿਆ ਵਾਂ ਅੱਜ ਨਹੀਂ ਆਇਆ ਜਾਣਾ ਕੱਲ ਨਹੀਂ ਆਇਆ ਜਾਣਾ। ਮੈਂ ਇਹਨਾਂ ਨੂੰ ਕਿਹਾ ਮੈਂ ਤੁਸੀਂ ਸਾਨੂੰ ਮਸ਼ੀਨ ਹੀ ਲਿਆ ਕੇ ਦੇ ਦਿਓ ਅਸੀਂ ਆਪੇ ਕਟਿੰਗ ਕਰ ਲਿਆ ਕਰਾਂਗੇ।
हाँ देखो मशीन।
ਮਸ਼ੀਨ ਦਾ ਤੁਹਾਨੂੰ ਪਤਾ ਤਾਂ ਹੀ ਇਹਨਾਂ ਨੂੰ ਕਹਿਤਾ ਮੈਂ ਸਾਨੂੰ ਬਹੁਤੀ ਨੌਲੇਜ ਹੈ ਨਹੀਂ ਜਾਣਕਾਰੀ ਹੈ ਨਹੀਂ ਆ। ਇਹਨਾਂ ਨੂੰ ਜ਼ਿਆਦਾ ਪਤਾ ਹੁੰਦੀ ਹੈ ਵੀ
चक्के देखो सर।
ਭਾਰੀ ਆ
ਕਿਵੇਂ ਦੀ ਮਸ਼ੀਨ ਆ ਕਿਵੇਂ ਦੀ ਵਰਤਣੀ ਆ।
बहुत भारी है।
ਉਹ ਇਹ ਚੁੱਕੀ ਨੀ ਜਾਂਦੀ ਵੇਖਣ ਵਾਲੀ ਹਿਸਾਬ ਦੀ
ਭਾਰੀ ਹੈ ਕਿ?
और का हल्की वाली थोड़ी वो लोकल वाली मशीन ज़्यादा फायदा की है।
ਭਾਰੀ ਹੈ
कल को खराब हो जाए फिर आप कहोगे माली थी लोकल वाली मशीन थी।
ਸਾਨੂੰ ਨਹੀਂ ਪਤਾ ਹੈ ਕਿੰਨੇ ਦੀ ਆਈ ਤੇ ਕਿੰਨੇ ਦੀ ਨਹੀਂ ਆਈ।
ता करके तो मैं ही गया था।
ਅਸੀਂ ਤੇ ਤੁਹਾਨੂੰ ਫੜਨਾ ਵਾ ਸਿੱਧੀ ਜਿਹੜੀ ਗੱਲ ਆ।
ਹਾਂ ਬਸ ਚੱਲਣੀ ਚਾਹੀਦੀ ਘਾਹ ਕੱਟਣਾ ਚਾਹੀਦਾ।
ਕੋਈ ਵੀ ਨੁਕਸ ਨਿਕਲੇ ਹਾਂ
घास काटेगी पानी बना के चलेगी इसमें।
ਹਾਂ
बस केवल पानी में नहीं चलाना है।
ਚਲੋ ਫਿਰ
ਅੱਛਾ
वो इसको मतलब जैसे त्रेल में नहीं चलानी है। शाम के जैसे मींह पड़ गया मन चलाओ।
ਪਰ
ਅੱਛਾ।
अ, शाम के टाइम चलाओ जो धूप आती है ना थोड़ा पानी वैसा हो जाता है और सूखा सूख जाएगा घास तो और बढ़िया काटेगी।
ਹੂੰ ਠੀਕ ਹੈ
ਪਰ ਹੁਣ ਤੇ ਮੀਂਹ ਨਾ ਗਿੱਲਾ ਹੋਇਆ ਘਾਹ।
कल को काट देना कोई दिक्कत नहीं अभी आप अभी हम बात दिखा देंगे आपको उसको लेकर चलो आ जाओ।
ਨਹੀਂ ਹੁਣ ਕੱਟ ਦੇਣਾ ਮੀਂਹ ਦਾ ਮਾੜਾ ਜਿਹਾ ਪਿਆ ਵਾ। ਦਿਖਾਉਣਾ ਚਾ ਚੱਲਦੀ ਤੇ ਵੇਖਣੀ ਕਿ ਨਹੀਂ? ਚਲੋ ਚੁੱਕੋ।
ਚੱਲ ਆਹ ਚੰਗਾ ਵਧੀਆ ਨਹੀਂ ਤਾਂ ਹਫਤੇ ਪਿੱਛੋਂ ਘਾਹ ਹੋ ਜਾਂਦਾ ਹਨਾ
नहीं नहीं ये तो बहुत बढ़िया है।
ਹਾਂ ਰਾਤ ਮੈਂ ਆ ਕੇ ਚੁੱਕੀ ਪੈਂਦਾ ਹੈ ਲੱਗਣਾ ਵੀ?
जाओ जाओ उसको भी जाओ। वो भी लगा देंगे क्या दिक्कत है?
ਕਰਦੀ ਫਿੱਟ। ਚਲੋ ਚਲਾਓ ਭਲਾ।
ਉਹ ਤਾਂ ਲਾਈ ਨਹੀਂ ਖਾਣੇ ਦੇ ਨਾਲ।
वो रख दो उनको
ਇਹ ਬਾਅਦ ਚ ਲਾਉਂਦੇ ਇਹ ਘਰ ਚੁੱਕਣ ਵਾਸਤੇ ਫਿਰ ਘਾਹ ਪਈ ਜਾਂਦਾ ਜੀ
हाँ देखो। हाँ हाँ
ਵਾਕਈ ਮੁੱਕ ਗਿਆ ਕੰਮ ਘਾਹ ਦਾ
ਇੱਧਰ ਹੈਗਾ ਜੇ ਇੱਧਰਲੀ ਸਾਈਡ ਤੇ ਆ ਵੇਖੋ।
अब घास बनेगा आपका सबसे बेस्ट नंबर एक का।
ਤੇ ਜਿਹੜਾ ਆਹ ਵਾਲਾ ਸਾਈਡਾਂ ਤੋਂ ਤੁਸੀਂ ਕੱਟ ਦਿੰਦੇ ਸੀ ਨਾ ਰੰਬੀ ਦੇ ਨਾਲ ਇਹ ਵੀ ਕੱਟਿਆ ਕਰਨਾ ਵਾ?
हाँ हो नहीं नहीं कट जाएगा उससे।
ਇਹ ਰਾਤ
ਹੈਂ?
वो तो पता था गीला है ना भाई।
ਨਹੀਂ ਜਿੱਦਾਂ ਇੱਥੋਂ ਰੰਬੀ ਦੇ ਨਾਲ ਬਰਾਬਰ ਬਰਾਬਰ ਕਰਦੇ ਹੋ ਨਾ ਇਹ ਆ ਆਹ ਜਗ੍ਹਾ ਤੋਂ।
आहो।
ਤੇ ਫਿਰ ਇਹ ਵੀ ਕੱਟਿਆ ਕਰਨਾ ਸੀ?
फिर ऐसा है ना अगर आप वो जैसे आ- ज- आप कटाई करोगे ना तो अच्छा अच्छा अगर आप वो जैसे रह जाएगा था तक तो रह जब मुझे- मैं आ करेंगे ना तो इसकी भी कटिंग होनी है बूटे की भी होनी है।
ਹਾਂ। ਅੱਛਾ ਫਿਰ ਆਪ ਹੀ ਕਰਦਿਆ ਕਰੋਗੇ
तब फिर वो
ਇਹ ਕੰਮ ਕਰ
ਜਦੋਂ ਕਟਿੰਗ ਕਰਿਆ ਕਰੋਗੇ ਵੱਡੇ ਬੂਟੇ ਦੇ ਉਦੋਂ ਠੀਕ ਆ।
कर देगा सर केवल आपको घास में बीच बार घुमाते रहो बस।
ਕੱਪ ਜੋ ਲਾਈ ਨਹੀਂ ਅਜੇ ਨਵੀਂ ਮੰਗਾਈ ਇਹਦੇ
वो अड़ जाती है ना उसमें वो वो तो बेमतलब में दे देते हैं। वो आगे है ना वो आगे अड़ जाती है। वो दे देते हैं कहीं।
ਅਸੀਂ ਆਖਿਆ ਇਹਨਾਂ ਨੂੰ ਵਿਚਾਰਿਆਂ ਨੂੰ ਖੇਚਲ ਕਰਨੀ ਪੈਂਦੀ ਹਫਤੇ ਬਾਅਦ ਹੀ ਘਾਹ ਵੱਧ ਜਾਂਦਾ ਵਾ। ਹੁਣ ਤੁਸੀਂ ਵੀ ਘਾਹ ਲਵਾ ਤੇ ਫਿਰ ਮਸ਼ੀਨ ਨਾਲ ਤੁਹਾਡੇ ਤੁਹਾਡੇ ਘਰ ਵੀ ਆਇਆ ਕਰਾਂਗੇ ਮਸ਼ੀਨ ਲੈ ਕੇ ਅਸੀਂ।
ਅਸੀਂ ਲਵਾ ਲੈਣਾ ਡਏ ਆ ਹੌਲੀ ਹੌਲੀ ਤਿਆਰੀ ਕਰਨ ਸੋਨੂੰ ਲਾ ਦੇਣਾ ਕਰਨਾ ਸੋਨੂੰ ਆ ਜਾ ਅੱਜ।
ਇਹਨਾਂ ਦਾ ਮਿਸਤਰੀ ਲੱਗਾ ਵਾ।
ਹਾਂ।
ਇਹਨਾਂ ਦੇ ਪਾਰਕ ਬਣਾਉਣ ਤੋਂ ਪਹਿਲਾਂ ਹੀ ਮਸ਼ੀਨ ਮੰਗਾ ਲਈ ਵੇਖ ਲਾ।
ਹੈਂ
देखो कोई चीज है भाजी ये ना भी पता कि केयर रखनी पड़ती थोड़ी।
ਤੁਸੀਂ ਬਸ ਤਿਆਰੀ ਕਰੋ ਮਸ਼ੀਨ ਆ ਗਈ ਆ। ਮਿਸਤਰੀ ਲੱਗਾ ਮਗਰ ਇਹ ਇਹਨਾਂ ਨੂੰ ਸੱਦ ਲਓ।
हाँ।
ਆਹੋ
ਤੇ ਚਲੋ ਜੀ।
जैसे कोई अगर चलो मतलब घास का तो हो जाता है।
ਇੱਧਰ ਵੀ ਅੰਕ ਅੰਕਲ ਨਹੀਂ ਸੱਚ। ਮੈਂ ਅੰਕਲ ਅਸੀਂ ਆਂਦੇ ਹੁੰਦੇ ਆ ਤੇ ਵਿੱਚ ਕਮੈਂਟ ਆਉਂਦੇ ਅੰਕਲ ਨਾ ਕਿਹਾ ਕਰੋ। ਤੇ ਮੈਂ ਮੈਂ ਚੇਤਾ ਭੁੱਲ ਜਾਂਦਾ ਸਾਨੂੰ ਹੁਣ ਮਤਲਬ ਕਿ ਆਦਤ ਪਈ ਹੈ ਨਾ ਸ਼ੁਰੂ ਤੋਂ ਤੇ ਆ ਨੂੰ ਆਪ ਨੂੰ ਨਹੀਂ ਯਕੀਨ ਆਉਂਦਾ ਵੀ ਅਸੀਂ ਆਪ ਆਂਟੀ ਅੰਕਲ ਬਣ ਗਏ ਆ।
हाँ, कोई नहीं।
ਉਹ ਅੰਕਲ ਆਂਦੇ ਹੁੰਦੇ ਆ ਤੇ ਆਂਦੇ ਭਾਜੀ ਕਿਹਾ ਕਰੋ।
ਇੱਕ ਭੈਣ ਨੇ ਵੀ ਕਮੈਂਟ ਕੀਤਾ ਵੀ ਸੋਨੂੰ ਵੀਰ ਥੋੜਾ ਹੀ ਫਰਕ ਰਹਿ ਗਿਆ ਵਾ ਏਜ ਦਾ ਥੋੜਾ ਹੀ ਫਰਕ ਆ।
ਆਹੋ। ਆਂਦੇ ਥੋੜਾ ਹੀ ਫਰਕ ਆ ਤੁਸੀਂ ਭਾਜੀ ਕਿਹਾ ਕਰੋ ਤੇ ਮੈਂ ਸਾਡੇ ਮੂੰਹ ਚੜ੍ਹਿਆ ਅਜੇ ਅਜੇ ਅਸੀਂ ਇੰਨਾ ਚੇਤਾ ਹੀ ਨਹੀਂ ਆਉਂਦਾ ਵੀ ਹਾਂ ਜੀ।
हाँ थोड़ा नहीं तो मेरी अभी पैंतालीस साल हो गई उम्र।
ਹਾਂ ਤੇ ਮੇਰੀ ਏਜ 37 ਸਾਲ 36 ਸਾਲ
ਆਹੋ ਥੋੜਾ ਉਦਾਂ ਹੀ ਸਾਨੂੰ ਆਦਤ ਪਈ ਹੈ ਨਾ ਗੱਲ ਗੱਲ ਤੇ ਅੰਕਲ ਅੰਕਲ ਕਹਿਣ ਦੀ ਸ਼ੁਰੂ ਤੋਂ ਹੀ।
हाँ थोड़ा
ਤਾਂ ਕਰਕੇ।
चलो कोई नहीं प्रेम से बोलो जो मर्जी बोलो हम तो ये जानते हैं।
ਹਾਂਜੀ।
ਆਹ ਸਭ
ਚਲੋ ਅਸੀਂ ਭਾਜੀ ਕਿਆ
हाँ बस
ਚੱਲਦਾ
ਕਰਾਂਗੇ।
प्रेम से बोलो।
ਅਸੀਂ ਭਾਜੀ ਕਿਹਾ ਕਰਾਂਗੇ ਮਾਲੀ ਸਾਹਿਬ ਕਹਿ ਦਿਆ ਕਰਾਂਗੇ।
बस सबसे बढ़िया।
ਹਨਾ ਮਾਲੀ ਸਾਹਿਬ।
है और अगर वीडियो देखनी है माली की तो माली का चैनल को सब्सक्राइब कर लो।
ਹਾਂ।
ਕੀ ਕਰ ਲੋ
मेरा चैनल हैगा यूट्यूब पे उसको सब्सक्राइब कर लो।
ਕੀ ਕਰ ਲੋ ਉਸਕੋ ਸਬਸਕ੍ਰਾਈਬ ਕਰ ਲਿਓ ਜ਼ਿਆਦਾ
ਸਬਸਕ੍ਰਾਈਬ
हाँ जनवेद सिंह nursery
ਸਬਸਕ੍ਰਾਈਬ
ਨਾ ਮੈਨੂੰ ਤੇ ਆਪ ਨਹੀਂ ਆ ਬੋਲਣਾ ਹੁੰਦਾ ਕੀ ਬੋਲਦੇ ਹੁੰਦੇ ਆ?
man.
ਸਬਸਕ੍ਰਾਈਬ
ਸਬ subscribe
Janved Singh nursery man के नाम से चैनल हैगा मेरा तो उस पर सारी वीडियो कटिंग की बूटों की सबकी आती है। आप देख सकते हो उसमें।
ਚਲੋ ਵਧੀਆ।
तो मैंने आपको बता दिया इसमें आप देख लेना उसमें ठीक है ना?
ਮੈਂ ਆਖਣ ਡਈ ਆ ਇਹਨਾਂ ਨੇ ਮਸ਼ੀਨ ਲਿਆ ਕੇ ਤੇ ਆਂਦੇ ਹੁੰਦੇ ਨਾ ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਇੱਕ ਹਿਸਾਬ ਦੀ ਮਾਰ ਲਈ। <laughs> ਓਦਾਂ ਆਪ ਹਫਤੇ ਪਿੱਛੇ ਆਉਣਾ ਸੀ ਕਟਾਈ ਦਾ ਕੋਈ ਨਾ ਕੋਈ ਲੈ ਕੇ ਜਾਂਦੇ ਸੀ ਤੁਹਾਡੇ ਵੱਲ ਵੀ ਆਇਆ ਕਰਨਾ ਸੀ। ਹੁਣ ਅਸੀਂ ਇਹਨਾਂ ਨੂੰ ਕਹਿ ਵੀ ਅਸੀਂ ਆਪੇ ਹੀ ਕ- ਕ- ਕਟਾਈ ਕਰ ਲਿਆ ਕਰਨੀ ਆ।
ਸਹੀ ਕਰ ਲਿਆ ਕਰਨੀ
ਇਹਦੇ ਵਿੱਚ ਤੇ ਫਿਰ ਤੁਹਾਨੂੰ ਵੀ ਨੁਕਸਾਨ ਆ।
ਇਹ ਤਾਂ ਉਹਨਾਂ ਦੇ ਕੰਮਾਂ 'ਚ ਉਹਨਾਂ ਲੈ ਹੀ ਜਾਣੇ ਆ।
ਹਾਂ।
ਉਹਨਾਂ ਨੇ ਗੋਡੀ ਕਰ ਲੈਣੀ ਆ ਸਾਈਡਾਂ ਕਟਿੰਗ ਕਰ ਲਿਆ ਕਰਨੀ ਕੋਈ ਨਾ ਕੋਈ ਬੂਟਾ ਲਾਇਆ
नहीं वो तो
ਨਹੀਂ ਆਹ ਦਰਖਤ ਜਿਹੜੇ ਆ ਸਾਰੇ ਆਹ ਵੇਖੇ ਨੀ ਤੁਸੀਂ ਅਸੀਂ ਆਹ ਸਾਰੇ ਦਰਖਤ ਕੱਟਦੇ ਆ ਵਾਲੇ।
ਕਰਨਾ
मैंने बताया मैंने देखा था लोगों आपको देखा था।
ਦੇਖਿਆ ਲੋਕ ਹੌਲੇ ਹੋ ਗਏ ਨਾ ਹੁਣ ਸੋਹਣੇ ਲੱਗਣ ਡੈ ਪਏ ਆ ਵੇਖ ਕਿੱਦਾਂ।
मैंने कमेंट भी भेजा था आपको। ਨਹੀਂ ਫਾਇਦਾ ਹੋ ਗਿਆ ਸਾਨੂੰ।
ਹਾਂਜੀ।
ਫਾਇਦਾ ਹੋ ਗਿਆ ਹੁਣ ਅਸੀਂ ਵੀ ਘਰ ਲਗਾਵਾਂਗੇ। नहीं बिल्कुल बिल्कुल।
ਆਹੋ ਤਾਂ ਹੀ ਤਾਂ ਆਖਿਆ ਵੀ ਹੁਣ ਘਾਹ ਲਵਾਓ ਤੇ ਬਸ
हमको ਨਹੀਂ ਹੁਣ ਸਾਡਾ ਸੋਨੂ ਮਾਲੀ ਹੋ ਗਿਆ।
ਉਦਾਂ ਨਹੀਂ ਲਗਾਉਣਾ ਮਸ਼ੀਨ ਵੇਖ ਕੇ ਹੁਣ ਆਖਣਾ ਘਰ ਆ ਕੇ
नहीं बिल्कुल।
ਜਦੋਂ ਘਾਹ ਹੋਇਆ ਸੋਨੂੰ ਵੇਖੀ ਆਣ ਕੇ ਮਾਰੀ ਮਸ਼ੀਨ ਇਹਦੇ ਉੱਤੇ।
ਹਾਂ।
ਕੱਟ ਨੂੰ ਪੱਧਰਾ ਕਰ ਜਾ ਆਹੋ ਵੀ ਬੜਾ ਸੋਹਣਾ ਹੋ
ਨਹੀਂ ਬੜਾ ਹੀ ਸੋਹਣਾ ਆਵੇ ਗੱਦਾ ਬਣ ਗਿਆ ਵਾ।
ਜੇ ਤੂੰ ਮਾਂਜਾ ਲੈ ਗਿਆ ਹੁਣ ਮਾਂਜਾ ਮਾਰ ਦੇ।
ਬਹੁਤ ਸੋਹਣਾ ਗੱਦਾ ਬਣ ਗਿਆ।
हफ्ते बाद दस दिन बाद तो आपका घास पीला नहीं होगा।
ਹਾਂ।
क्यों? कि इतना इतना बड़ा होगा आप मशीन चला दो तो घास की पूरी हरियाली रहेगी।
ਇਹ ਤਾਂ ਨਿਆਣੇ ਚਾਅ ਨਾਲ ਚਲਾਈ ਜਾਣੀ ਵੇਖੀ ਸੇ
वो तो सौ किलो पाँच मिनट का काम है भाजी।
ਜਿਹੜਾ ਕਹਿ ਕੇ ਦੋ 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 ਕਰਨੀ ਮੈਂ ਵੀ ਆਖਣਾ ਮੈਂ ਰੋਜ਼ ਆਈ ਜਾ
ਚਲੋ ਉਹਨੂੰ ਤੇ ਪਤਾ ਨੀ ਲੱਗਾ ਅੰਦਰੋਂ ਨਿਕਲਿਆ ਨਹੀਂ ਆ ਨਹੀਂ ਤੇ।
ਪਤਾ ਲੱਗਾ ਸਰਕਾਰੀ
ਹੋ ਜਾ ਸ਼ੁਰੂ।
ਮੰਨਤ ਡਿਊਟੀ ਲੱਗ ਗਈ ਆ ਪੁੱਤ ਹੁਣ।
ਪੱਕਾ ਯਾਰ।
ਚੱਲ।
ਦੂਜੇ ਇਹ ਰਹਿਣ ਦੇ ਸ਼ਰੀ ਇਹ ਰਹਿਣ ਦੇ ਇਹ ਰਹਿਣ ਦੇ ਇਹ ਰਹਿਣ ਦੇ। ਦੂਜੇ ਪਾਸੇ ਨੂੰ ਪੁੱਤ।
ਇੱਥੇ ਘਰ ਇੱਥੇ ਘਾਹ ਵੱਡਾ ਇੱਥੇ ਗੱਡੀ ਵਿੱਚ ਘਾਹ
उधर उधर पल्ले पास जाओ।
ਚੱਲ।
ਸ਼ਰਾਜ ਇੱਥੇ ਘਾਹ ਥੋੜਾ ਥੋੜਾ ਵੱਡਾ।
अब पे लो अबे घुमाओ इधर।
ਆ ਵੇ ਇੱਥੇ ਘਾਹ ਪੁੱਤ। ਆ ਵੇ ਇੱਧਰ। ਇੰਨਾ ਤੂੰ ਕੰਮ ਤੇ ਸ਼ਰਾਰੀਆਂ ਕਰਦਿਆ ਕਰਨਾ।
ਮੇਰੇ ਪੈਰਾਂ ਨੂੰ ਨਾ ਪੈ ਜੀ ਫਿਰ ਇੱਥੇ ਮਾਰਾ ਇੱਥੇ ਕਾ ਹੈਗਾ। ਆ ਇੱਥੋਂ ਲਾ ਲੈ।
इसमें रहेगा ना झाड़ी मार
ਇੱਥੇ ਘਾਹ ਘੱਟ ਵਾ ਨਾ
ਆ ਵੇ ਕਾ ਆ ਵੇ ਆ ਵੇ ਆ।
वो वो आग लगती है अपने बोर्ड में लग जाती है वो ये सारा मान लो तो साथ में आती है उसके आगे बढ़ाओ अब चलाओ
ਹੁਣ ਬਣ ਗਿਆ ਫੇਰ ਗੱਦਾ ਆ ਕੇ ਬੜਾ ਖਰਾਬ ਹੋ ਗਿਆ ਮੀਂਹਾਂ ਦੇ ਨਾਲ।
ਮੀਂਹ ਕਰਕੇ ਮੀਂਹ ਕਰਕੇ ਛੇਤੀ ਵੱਧਦਾ ਨਾ। ਬਾਰਿਸ਼
ਮੀਂਹ ਦੇ ਨਾਲ ਖਰਾਬ ਹੀ ਬੜਾ ਥਾਂ ਹੋਇਆ ਸੀ। ਹੁਣ ਜਿਹੜਾ ਐ ਬਰਾਬਰ ਪੱਧਰਾ ਹੋ ਗਿਆ। ਆ ਇੱਧਰ ਮਸ਼ੀਨ ਵੀ ਫਿੱਟ ਕਰ ਹੀ ਦਿੱਤੀ ਇਹਨਾਂ ਨੇ ਤੇ ਟੋਆ ਵੀ। ਓਏ ਸ਼ਾਰੀ ਪਿੱਛੋਂ ਵੀ ਚਲਾਈਦਾ ਹੁੰਦਾ ਇੱਥੇ ਇੱਥੇ ਇੱਦਾਂ ਦੱਬ ਕੇ ਇੱਦਾਂ ਹਾਂ ਇੱਦਾਂ ਚੱਲਦੀ ਹੈ।
ਹਾਂ ਪੁੱਤ
ਹੈ ਤੇ ਸ਼ੋਸ਼ੇਬਾਜ਼ੀ ਆ ਉੱਪਰ ਵਾਲੀ ਜਿਹੜੀ ਹੈ ਘਾਹ ਘੱਟ ਹੀ ਪੈਂਦਾ ਇਹ 'ਚ।
ਆਹੋ ਇਹਦੇ ਚ ਘਾਹ ਕਿੱਥੇ ਪੈਂਦਾ
ये घास इसमें इकट्ठा कर देती है।
ਬਾਕੀ ਇਹ ਲੱਗੇ ਦੱਸਣ ਵੀ ਜੇ ਕਿਸੇ ਕੋਲ ਮਸ਼ੀਨ ਹੈਗੀ ਹੈ ਤੇ ਵੱਧ ਘੱਟ ਕੱਟਦੀ ਆ ਉਹਦਾ ਤਰੀਕਾ ਉਹਨੂੰ ਸੈੱਟ ਕਰਨ ਦਾ ਹਾਂ।
देखो जैसे मशीन काटती नहीं है तो ये दो नट हैंगे।
ਅੱਛਾ।
अगर इसको टाइट करोगे आधी चीज आधी चूड़ी इसको टाइट करनी है तो इसको भी टाइट करनी है।
ਹੂੰ। ਠੀਕ ਆ।
तो ये है ना जो बिलनी इसको ब्लेड में ये उठ जाएगा इसमें लगने लगेगी।
ਹਾਂ ਠੀਕ ਹੈ
फिर ये काटने लगेगी। अगर ज़्यादा ज़्यादा लग रहा है तो हल्का ना ढीला कर दो।
ਠੀਕ ਹੈ।
ये- जितना इसको करना है उतना इसको करना है आप देख लो कि मशीन हमारी ये इसमें लग रही है इसमें नीचे वाले ब्लेड में।
ਓਕੇ। ਨੀਚੇ ਵਾਲੇ ਬਲੇਡ ਮੇ ਹਾਂ ਠੀਕ ਹੈ।
बस।
ਚਲੋ ਇਹ ਇੰਨੀ ਕੁ ਜਾਣਕਾਰੀ ਵੇਖ ਲਓ ਜਿੰਨਾ ਕੋਲ ਮਸ਼ੀਨ ਹੈਗੀ ਹੈ ਨਹੀਂ ਕੱਟਦੀ ਜਾਂ ਕੁਛ ਵੀ ਹੈ।
अब बहुत से मशीन नवी ले आए मशीन नहीं काट रही है चल मिस्त्री के पास। मिस्त्री गया वो चार पाँच साल बना देता है। खोला हमने कुत्ते खराब हैं गिरारी खराब है इसका ये खराब है। तो अ, हमको जो जितनी जानकारी है ना वो मैंने आपको दे दिया।
ਚੱਲ ਕੋਈ ਨਹੀਂ ਤੁਸੀਂ ਆਉਂਦੇ ਹੀ ਰਹਿਣਾ ਗਾ ਜਦੋਂ ਵੀ ਕਿਤੇ ਕੋਈ ਆਹੋ ਵੀ ਜਦੋਂ ਵੀ ਕੋਈ ਪ੍ਰੋਬਲਮ ਹੋਏ ਤਾਂ ਅਸੀਂ ਤੁਹਾਨੂੰ ਪੁੱਛਿਆ
अरे यदि जाकर मान लो यदि तो मेरी जिम्मेदारी है मैं इधर आते हैं।
ਇਹਨੂੰ ਮੌਜਾਂ ਲੱਗ ਗਈਆਂ ਵੇਖ ਇਹਦੇ ਵਾਸਤੇ ਘਾਹ ਹੁਣ ਬਣ ਗਿਆ ਵਧੀਆ।
ਕਰਨਾ ਹੂੰ ਲੱਗਿਆ ਕੰਮ
ਹੋ ਗਈ ਸਾਰੇ ਘਾਹ ਦੀ ਕਟਿੰਗ ਤੇ ਹੁਣ ਕਰਤੀ ਮਸ਼ੀਨ ਦੀ ਸਫਾਈ ਤੇ ਬਸ ਸਮਾਪਤੀ ਹੋ ਗਈ ਹੈ। ਇਹ ਗੱਲ ਸੀ ਵੀ ਸਿਰਫ ਇਹੀ ਚੀਜ਼ ਦੀ ਘਾਟ ਸੀ ਚੱਲ ਬਾਗ ਬਗੀਚੇ ਦਾ ਤੇ ਬੰਦਾ ਲਾ ਲੈਂਦਾ ਵਾ। ਤੇ ਇਹ
ਚੱਲ ਆ ਜਿਹੜੇ ਫੁੱਲ ਬੂਟੇ ਇਹ ਆਣ ਕੇ ਲਾ ਜਿਆ ਕਰਨਗੇ ਤੇ ਪਰ ਜਿਹੜਾ ਘਾਹ ਵਾ ਨਾ ਇਹ ਜਲਦੀ
ਇਹ ਹਰ ਹਫਤੇ ਹੋ ਜਾਂਦਾ ਸੀ ਤੇ ਇਹਨਾਂ ਕੋਲ ਟਾਈਮ ਨਹੀਂ ਹੁੰਦਾ ਇੰਨਾ ਤੇ ਫਿਰ ਇਹਨਾਂ ਦਾ ਤਰਲਾ ਮਾਰਿਆ ਵੀ ਤੁਸੀਂ ਸਾਨੂੰ ਆਪ ਹੀ ਮਸ਼ੀਨ ਲਿਆ ਕੇ ਦੇ ਦਿਓ। ਤੇ ਇਹਦੇ ਰੇਟ ਵੱਖ-ਵੱਖ ਆ ਨਾ ਆਖਣ ਦੇ 2700 ਤੋਂ ਸ਼ੁਰੂ ਹੋ ਜਾਂਦੀ ਆ।
एक सत्ताईस सौ की एक पैंतीस सौ की एक पैंतालीस सौ की।
ਅੱਛਾ।
हाँ ये साढ़े पैंतालीस सौ की आई है।
ਇਹ ਕਿੰਨੇ ਵਾਲੀ ਆ?
ਸਾਡੇ ਤੁਸੀਂ ਲੈਣੇ ਕਿੰਨੇ ਆ?
भाजी मैंने अब तेल का खर्चा और लगेगा इसमें दो सौ रुपये का।
ਅੱਛਾ।
पचास रुपये वहाँ पर खाना पीना खाया। है ना मेरी गल सुनो और झाड़ी हमारी बारह बारह बजे आ पाई लौट के है ना?
ਖਾਣਾ ਇੱਥੇ ਤਾਂ ਪੈਕ ਕਰ ਦੇਣਾ ਨਾਲ।
पता कितना नुकसान होता है?
ਫਿਰ ਕੀ ਆ?
फिर भी जो मान लो मैंने अपने पैसे पे जो आई है वही और पेट्रोल का खर्चा लेना डिस्काउंट इसमें कुछ नहीं है पर चीज़ बढ़िया है आपको।
ਫਿਰ ਕੀ ਆ? ਹਾਂ। ਉਥੋਂ ਡਿਸਕਾਊਂਟ ਵੀ ਹੋਇਆ ਨਾ ਹੋ। ਤਾਂ ਜੇ ਤੁਹਾਨੂੰ ਘੱਲਿਆ ਵੀ ਸਾਨੂੰ ਜੇ ਨਹੀਂ ਪਤਾ ਹੈਗਾ
ਸਾਨੂੰ ਇੰਨੀ ਜਾਣਕਾਰੀ ਨਹੀਂ ਹੈਗੀ
क्यों
ਤੇ ਤਾਂ
ਮਸ਼ੀਨ ਦੀ
देखो इसमें एक और आती है ना छोटी वाली है वो चौंतीस पैंतीस सौ रुपये की आती है।
ਕਰਕੇ ਤੁਹਾਨੂੰ ਕਿ ਭੇਜਿਆ।
वो देखो फिर
ਠੀਕ ਆ।
ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਮਿਲਦੀ ਕਿਹੜੀ ਦੁਕਾਨ ਤੋਂ ਆ।
मैं दो नहीं मिलती आती है ज़्यादातर है ना आपको पता है दुकानों का ये सिस्टम हैगा आपको पता नहीं इसके मामले में क्योंकि हल्की वाली मशीन दे देते हैं।
ਸਾਨੂੰ ਨਹੀਂ ਆ ਉਹੀ ਗੱਲ ਆ ਜੇ ਜਾਣਕਾਰੀ ਨਾ ਹੋਵੇ।
सत्ताईस सौ वाली आपने कही कि दो तीन हजार की आ जाए सत्ताईस सौ वाली दे दी वो काटेगी नहीं। ये इतनी टेंशन कर लो ये मेरी जिम्मेदारी है।
ਹੁਣ ਨਾ ਨਾ ਕਾਟਿਆ ਨੇ ਤੇ ਤੁਹਾਨੂੰ ਫੜਨਾ ਆਈ ਅਸੀਂ ਤੇ ਦੁਕਾਨ ਵਾਲੇ ਨੂੰ ਨਹੀਂ ਜਾਣਦੇ ਤੁਹਾਨੂੰ ਜਾਣਦੇ ਆ।
ਇਹ ਕਿੰਨੇ ਵਾਲੀ ਆ ਹਲਕੀ ਆ?
ਇਹਦੀ ਨਾ ਇੱਕ ਚੀਜ਼ ਆ ਵੀ ਰੇਟ ਸਾਰੇ ਭੈਣ ਭਰਾ ਕੀ ਪੁੱਛਦੇ ਹੁੰਦੇ ਆ ਤੇ ਉਹਦੇ ਵਾਸਤੇ ਮੈਂ ਦੱਸ ਦਿੰਦਾ ਵੀ ਆਂਦੇ ਆ ਵੀ ਕਿਹੜੀ ਕਿਹੜੀ ਚੀਜ਼ ਵੇਖ ਕੇ ਤੁਸੀਂ ਖਰੀਦਣੀ ਆ ਇਹ। ਇੱਕ ਤੇ ਇਹਦਾ weight ਵੇਖਣਾ ਵਾ ਵੀ ਇਹ ਭਾਰੀ ਆ ਜੇ ਹੌਲੀ ਹੋਊਗੀ ਤੇ ਉਹ ਅੜ ਜਾਣੀ ਆ ਵੱਡੇ ਘਾਹ ਦੇ ਵਿੱਚ।
वो नहीं काटनी है।
ਤੇ ਬਾਕੀ ਕੋਈ ਦੱਸ ਦੇ ਦੱਸ ਦਿਓ ਕਿਹੜੀ ਕਿਹੜੀ ਚੀਜ਼ ਵੇਖ ਕੇ ਖਰੀਦਣੀ ਹੈ ਜਿੱਥੋਂ ਲੱਗੇ
ये जो रूला होता है ना ये मैंची होता है ये होता है भारी। तो ये भारी होगा तो ज़्यादा बड़ा बड़ा घास होगा ना उसको भी काट देगा। और दूसरी बात ये नट होते हैं ना जो ये बोल्ट होते हैं दिखाओ बहन जी।
ਇੱਧਰ
ये ये मेन पहचान है कि ये वाली ठीक है ना?
ਆਰੇ ਨਟ ਵਾ।
ਹੂੰ
तो इसमें कि ये एक तो आती है चौंतीस पैंतीस रुपये की छोटी वाली है ना? ये है साढ़े पैंतालीस सौ रुपये की। ये बड़ी वाली हैगी ये चौदह इंची हैगी वो आती है बारह इंची।
ਅੱਛਾ।
हाँ ये फर्क इंच का फर्क होता है।
ਹਾਂ ਇੰਚ ਦਾ ਫਰਕ ਵਾ ਵੀ 2 ਇੰਚ ਦਾ ਫਰਕ ਵਾ ਚੜਾਈ ਦਾ।
ये चौड़ाई का ये बड़ी हैगी और वो बारह इंची आती है चौदह इंची हैगी।
ਆਹੋ ਚਲੋ ਜੇ ਪੈਸੇ ਵੀ ਖਰਚਣੇ ਆ ਤੇ ਚੀਜ਼ ਚੱਜ ਦੀ ਆਏ।
हाँ अगर उसमें इसमें का एक चौदह इंची आती है बारह इंची वो सत्ताईस सौ रुपये की आती है वो हल्की वो चद्दर की होती है हल्की वाली।
ਹਾਂਜੀ।
तो वो काटेगा तो बेकार रहेगी वो लेना बेकार रहेगा तीन हज़ार रुपये की सत्ताईस सौ तीन हज़ार की मिलती है। हमको देता मतलब सत्ताईस सौ रुपये की। हम क्या करेंगे इसका?
ਠੀਕ
कल को फिर आना पड़ेगा फ़ायदा क्या है? चीज़ दे बढ़िया दे।
ਉਹੀ ਗੱਲ ਆ, ਇਹਨਾਂ ਨੂੰ ਤਾਂ ਹੀ ਭੇਜਿਆ ਮੈਂ ਤੁਸੀਂ ਲੈ ਆਓ ਕੋਈ ਗੱਲ ਨਹੀਂ ਜਿੰਨੇ ਪੈਸੇ ਅਹ, ਮਤਲਬ ਤੁਹਾਨੂੰ ਆਖਣਗੇ ਤੁਸੀਂ ਦੇ ਕੇ ਲੈ ਆਇਓ ਕੋਈ ਗੱਲ ਨਹੀਂ ਤੁਹਾਨੂੰ ਤੇਲ ਖਰਚਾ ਦੇ ਦਾਂਗੇ ਬਾਕੀ ਕੋਈ ਨਹੀਂ ਦਿਹਾੜੀ ਵੀ ਜੇ ਤੁਸੀਂ ਭੰਨਣੀ ਆ ਤੇ ਉਹਦਾ ਵੀ ਆਪਾਂ ਕਰ ਲਾਂਗੇ ਐਡਜਸਟਮੈਂਟ ਪਰ ਇਹ ਆ ਵੀ ਤੁਹਾਨੂੰ ਜਾਣਕਾਰੀ ਆ ਤੁਸੀਂ ਚੀਜ਼ ਚੰਗੀ ਵੇਖ ਕੇ ਲੈ ਆਉਣੀ ਆ।
गाड़ी तो नहीं है।
ਸਾਨੂੰ ਅਗਲਾ 2700 ਵਾਲੀ 3700 4000 ਚ ਦੇ ਦੇ ਤਾਂ ਉੱਥੇ ਕੀ ਕਰ ਲੈਣਾ
ਆਹ ਸਾਨੂੰ ਤਾਂ ਕਹਿਣਗੇ ਵੀ ਆਹ ਮਸ਼ੀਨ ਲੈ ਜਾਓ ਤਾਂ ਅਸੀਂ ਚੁੱਪ ਕਰਕੇ ਲੈ ਆਉਣੀ ਆ
कुछ नहीं करना है।
ਹਾਂ
ਕੋਈ ਪਤਾ ਹੀ ਨਹੀਂ ਸਾਨੂੰ ਕੁਛ ਇਹਦੇ ਬਾਰੇ।
यदि अगर कोई ख़राब भी होती है ना तो मैं हैंगे कोई टेंशन नहीं है।
ਬਸ ਵੱਡੀ ਗੱਲ ਇਹ ਹੈ ਨਾ ਮੈਂ ਨਾ ਆਖਿਆ ਮੈਂ ਵਾਲੀ ਗਰੰਟੀ ਕੋਈ ਆਂਦਾ ਵੀ ਮੈਂ ਹੈਗਾ ਵਾ ਬਾਕੀ ਗੱਲ ਕੋਈ ਨਹੀਂ ਇਹਨਾਂ ਇਹ ਆ ਮੈਂ ਹੂੰ ਨਾ ਬਸ
बस ये क्यों? ये हम हैंगे ना मुझे पता है कोई ख़राब नहीं होनी है मशीन। बस।
ਸਾਨੂੰ ਤਾਂ ਤਾਂ ਹੀ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ ਕੋਈ ਬੂਟੇ ਦੀ ਜ਼ਿੰਮੇਵਾਰੀ ਉਹ ਵੀ ਤੁਹਾਡੇ ਸਿਰ ਜੇ ਕਿਸੇ ਨੂੰ ਫਲ ਨਹੀਂ ਲੱਗਾ ਉਹ ਵੀ ਤੁਹਾਡੀ ਜ਼ਿੰਮੇਵਾਰੀ ਵੀ ਇਹਨੂੰ ਕਿਉਂ ਨਹੀਂ ਲੱਗਾ ਫਲ।
ਇਹ ਆਂਦੇ ਮੈਂ ਹੂੰ ਨਾ
ਹੁਣ ਇਹਦੀ ਵੀ ਜ਼ਿੰਮੇਵਾਰੀ ਤੁਹਾਡੇ ਕੋਲ।
एक बंदा अभी आपको बताएं बटाले के पास मिला था तो वो मेरी वीडियो देखता था।
ਹੂੰ
तो आपने जगह ना वो कटिंग वाला आपके पास मशीन भी हैगी तो आप तो बड़े माली लेवल में पहुंचते हो। आपकी मैंने वीडियो देखी है। हमने यह था ना देखो काम करने से अगर बढ़िया काम करोगे तो ऑटोमेटिक आपको काम मिलता रहेगा।
ਮਿਲਤਾ ਰਹੇਗਾ ਹਾਂ
अगर ठगी वाला काम करोगे एक बार करके दोबारा कोई नहीं बुलाएगा।
ਆਹੋ ਇਹ ਗੱਲ ਤੇ ਹੈਗੀ ਆ ਹੁਣ ਸਾਡੇ ਪਿੰਡ 'ਚ ਹੀ ਕਈ ਜਗ੍ਹਾ ਇਹਨਾਂ ਨੇ ਕੰਮ ਲਾਇਆ ਵਾ ਆਪਣਾ।
हाँ। पर ये आप बढ़िया हो तो हम भी बढ़िया आएंगे।
ਤੇ ਹਾਂ
अगर आप सोचोगे मालिक के संग में हेरा फेरी करें तो फिर मालिक सोचेगा हम आपके संग में हेरा फेरी करें। सीधी बात है कि
ਠੀਕ ਆ। ਚਲੋ ਵੇਖ ਲਿਓ ਜੇ ਕਿਸੇ ਨੇ ਮਸ਼ੀਨ ਖਰੀਦਣੀ ਹੈ ਰੇਟ ਤੁਹਾਨੂੰ ਦੱਸਤੇ ਆ ਵੈਰਾਈਟੀਆਂ ਦੱਸਤੀਆਂ ਵਾ। 37 2700 ਦੀ।
सत्ताईस सौ से लेकर के बयालीस सौ ये छः छः हज़ार रुपये की दे रहे हैं ये ऑनलाइन ये।
ਹੂੰ ਆ ਬਾਕੀ ਦਾ ਰੇਟ ਚੀਜ਼ ਚੀਜ਼ ਦਾ ਫਰਕ ਵਾ ਅਹ, ਬਾਕੀ ਹਾਂ ਚੀਜ਼ ਚੀਜ਼ ਦਾ ਫਰਕ ਹੈਗਾ ਵਾ ਜੇ ਤੁਸੀਂ ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੋ ਜਾਣਾ ਵਾ ਜੇ ਇਹ 12 ਇੰਚ ਇਹ 14 ਇੰਚੀ ਆ 12 ਇੰਚੀ ਵੀ ਆਉਂਦੀ ਹੈ ਤੋਂ ਥੱਲੇ ਵੀ ਆਉਂਦੀਆਂ ਹੋਣਗੀਆਂ।
वो तो जितना ले लें उतना उसमें कोई वो नहीं है। चौदह इंची है। और भी छोटी आती हैं।
ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆਪਾਂ ਬਿਲਕੁਲ ਲੈ ਲਈ। ਇਹਨਾਂ ਨੂੰ ਆਪਾਂ ਕਿਹਾ ਤੇ ਇਹਨਾਂ ਨੇ ਮੰਗਾ ਦਿੱਤੀ ਲੈ ਦਿੱਤੀ ਹੈ। ਤੇ ਬਸ ਹਫਤੇ ਬਾਅਦ ਹੁਣ ਆਪਾਂ ਕਟਿੰਗ ਕਰ ਲਿਆ ਕਰਨੀ ਆ ਤੇ ਉਦਾਂ ਘਾਹ ਖਰਾਬ ਹੋਣ ਡਿਆ ਸੀ ਵੀ ਇਹਨਾਂ ਕੋਲ ਟਾਈਮ ਨਹੀਂ ਲੱਗਦਾ ਪਿੰਡ ਵੀ ਚੱਲ ਜਾਂਦੇ ਸੀ।
ਆਹ ਕਟਿੰਗ ਬਹੁਤ ਸੋਹਣੀ ਹੋ ਗਈ ਸਾਰੀ।
ਵੱਡੀ ਦਿੱਕਤ ਦਿੱਕਤ ਜਿਹੜੀ ਘਾਹ ਦੀ ਆਉਂਦੀ ਸੀ ਵੀ ਇਹ ਜਦੋਂ ਵੱਧ ਜਾਂਦਾ ਸੀ ਤੇ ਫਿਰ ਜ਼ਿਆਦਾ ਖਰਾਬ ਹੋ ਜਾਂਦਾ।
अब इसमें एक हफ़्ते बाद घुमा दोगे ना तो ये पीला पीला ना ये खत्म हो जाएगा बिल्कुल फिर नहीं होगा कभी पीला।
ਹੂੰ ਹਾਂ ਚਲੋ ਠੀਕ ਆ ਚੰਗਾ ਜੀ ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।